ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਗੁੜ੍ਹਤੀ ਦਾ ਅਸਰ। ਕੋਸ਼ਿਸ਼ ਕਰਦਾ ਕਿ ਸਾਥਣ ਦੇ ਤੁਰ ਜਾਣ ਤੋਂ ਬਾਅਦ ਆਪਦੀ ਧੀ ਦੀ ਮਾਂ ਬਣਨ ਦੀ। ਮਿਲਣ ਆਉਂਦੀ ਤਾਂ ਅਗਲੇ ਦਿਨ ਉਸ ਦੇ ਮੁੜਨ ਤੋਂ ਪਹਿਲਾਂ ਖੇਤਾਂ 'ਚ ਜਾ ਛੱਲੀਆਂ, ਕੱਦੂ, ਭਿੰਡੀਆਂ, ਅਮਰੂਦ ਤੋੜ ਲਿਆਉਂਦਾ ਤੇ ਆ ਕੇ ਝੋਲਾ ਭਰ ਉਸ ਦੀ ਕਾਰ ਦੀ ਡਿੱਗੀ 'ਚ ਧਰ ਦਿੰਦਾ। ਉਹ ਨਾਂਹ-ਨੁੱਕਰ ਕਰਦੀ, ਪਰ ਮੈਂ ਨਾ ਸੁਣਦਾ। ਐਵੇਂ ਹੀ ਇਹਨਾਂ ਦੀ ਮਾਂ ਕਰਦੀ ਸੀ ਤੇ ਆਖਦੀ ਕਿ ਧੀਆਂ ਨੂੰ ਤਾਂ ਮਾਵਾਂ ਨੇ ਹੀ ਦੇਣਾ, ਮਗਰੋਂ ਕਿਸੇ ਬਾਤ ਨਹੀਂ ਪੁੱਛਣੀ ਤੁਹਾਡੀ, ਓਨਾ ਚਿਰ ਹੀ ਹੈ। ਸਾਉਣ ਵੇਲੇ ਮਿਲਣ ਗਿਆ ਤਾਂ ਬਿਸਕੁਟਾਂ ਦੇ ਨਾਲ ਦੋਹਤੇ ਨੂੰ ਕਿੰਨੇ ਕਿੰਨੇ ਸਾਰੇ ਪੈਕਟ ਲੇਜ਼ ਲੈ ਗਿਆ ਤੇ ਧੀ ਨੇ ਅੱਖਾਂ ਭਰ ਕਿਹਾ ਕਿ ਬੀਬੀ ਵੀ ਐਵੇਂ ਹੀ ਕਰਦੀ ਸੀ। ਮੈਂ ਉਦੋਂ ਬੜਾ ਟੋਕਦਾ ਸੀ ਉਹਨੂੰ ਕਿ ਲੇਜ਼ ਕੀ ਖਾਣ ਵਾਲੀ ਚੀਜ਼ ਐ, ਤਲੇ ਹੁੰਦੇ ਐ, ਬੰਦਾ ਕੋਈ ਫਲ ਫਰੂਟ ਲੈ ਜੇ। ਹੁਣ ਆਪ ਹੀ ਉਸ ਵਾਂਗ ਕਰ ਰਿਹਾ ਸੀ, ਕਿਉਂਕਿ ਜਵਾਕ ਨੂੰ ਪਸੰਦ ਹੀ ਉਹ ਸਨ। ਧੀ ਆਈ ਨੂੰ ਕਦੇ-ਕਦੇ ਚੋਰੀ ਪੈਸੇ ਵੀ ਦੇ ਦਿੰਦਾ ਤੇ ਆਖਦਾ ਕਿ ਮਾਂ ਤਾਂ ਹੈ ਨਹੀਂ ਤੁਹਾਡੀ, ਪਿਓ ਨੇ ਹੀ ਦੇਣੇ, ਮਗਰੋਂ ਕਿਹਨੇ ਚਾਅ ਪੂਰਨੇ। ਲਕਵਾ ਹੋਇਆ ਤੇ ਮੰਜੇ ਤੇ ਬੈਠ ਗਿਆ। ਹੁਣ ਨਿੱਕੀ ਆਉਂਦੀ ਤੇ ਮੈਨੂੰ ਦੇਖ ਮਣ-ਮਣ ਰੋਂਦੀ। ਇਸ ਵਾਰ ਜਦੋਂ ਰੱਖੜੀ ਤੇ ਆਈ ਤਾਂ ਮੇਰੇ ਪੁੱਤ ਨੇ ਉਹਨੂੰ ਆਪਦੀ ਘਰਵਾਲੀ ਤੋਂ ਚੋਰੀ ਇੱਕੀ ਸੌ ਰੁਪਏ ਸ਼ਗਨ ਦੇ ਕੇ ਕਿਹਾ ਕਿ ਚੁੱਪ ਕਰਕੇ ਪਰਸ 'ਚ ਪਾ ਲੈ। ਉਹਨੂੰ ਪਤਾ ਲੱਗ ਗਿਆ ਕਿ ਚਿੜ-ਚਿੜ ਕਰੂ, ਭਰਾ ਜਿੰਨਾ ਚਿਰ ਜਿਉਂਦਾ ਦੇਊ, ਮਗਰੋਂ ਕਿਹਨੇ ਦੇਣੇ। ਨਿੱਕੀ ਨੇ ਭਰਾ ਦੇ ਮੂੰਹ ਤੇ ਹੱਥ ਰੱਖ ਦਿੱਤਾ ਤੇ ਕਿਹਾ ਕਿ ਨਾ ਵੀਰੇ, ਏਦਾਂ ਕਹਿ, ਤੈਨੂੰ ਤਾਂ ਮੇਰੀ ਵੀ ਉਮਰ ਲੱਗ ਜੇ। ਐਵੇਂ ਕਦੇ ਦੁਆਵਾਂ ਲੱਗਦੀਆਂ ਤੇ ਰੱਖੜੀ ਤੋਂ ਚੌਥੇ ਦਿਨ ਹੀ ਪੁੱਤ ਸੜਕ ਹਾਦਸੇ 'ਚ ਮੁੱਕ ਗਿਆ। ਭਰਾ ਭਾਰਾ ਜਿਹਾ ਦਿਲ ਕਰਕੇ ਨਿੱਕੀ ਆਉਂਦੀ, ਬੁੱਕ-ਬੁੱਕ ਰੋਂਦੀ, ਪਰ ਗਲ ਲਾਉਣ ਵਾਲਾ ਕੌਣ ਸੀ? ਇੱਕ ਮੈਂ ਹੀ ਸੀ, ਪਰ ਕਮਲੀ ਮੇਰੇ ਸਾਹਮਣੇ ਮਜ਼ਬੂਤ ਬਣੀ ਰਹਿੰਦੀ। ਨੂੰਹ ਨੇ ਕਿਹਾ ਕਿ ਮੈਂ ਨਹੀਂ ਰਹਿ ਸਕਦੀ ਇਕੱਲੇ ਬੁੱਢੇ ਨਾਲ ਤੇ ਨਾ ਇਸ ਦਾ ਗੰਦ ਸਾਫ਼ ਹੁੰਦਾ ਮੇਰੇ ਤੋਂ। ਮੈਂ ਤਾਂ ਜਵਾਕ ਪੜ੍ਹਾਉਣੇ ਆ, ਸ਼ਹਿਰ ਰਹਿਣ ਲੱਗਣਾ। ਮੈਂ ਧੀ ਨਾਲ ਉਸਦੇ ਸਹੁਰੀਂ ਚਲਾ ਗਿਆ ਤੇ ਘਰ ਨੂੰ ਜਿੰਦਾ ਲੱਗ ਗਿਆ ਤੇ ਲੱਗਾ ਕਿ ਧੀ ਦੇ ਪੇਕੇ ਹੀ ਮੁੱਕ ਗਈ। ਧੀ ਦੇ ਪਿੰਡ ਕਿਹੜਾ ਰਹਿਣਾ ਸੌਖਾ ਸੀ। ਵਿੱਚੇ ਲੈਟਰੀਨ ਬਾਥਰੂਮ ਨਿਕਲ ਜਾਣਾ ਤਾਂ ਬੜੀ ਸ਼ਰਮ ਆਉਂਦੀ ਸੀ। ਧੀ ਤੇ ਜਵਾਈ ਨੇ ਕਦੇ ਮੱਥੇ ਵੱਟ ਨਹੀਂ ਸੀ ਪਾਇਆ। ਜਵਾਈ ਆਪ ਨਵ੍ਹਾ ਦਿੰਦਾ। ਮੈਨੂੰ ਕਦੇ-ਕਦੇ ਆਪਣਾ ਆਪ ਬੋਝ ਜਿਹਾ ਲੱਗਦਾ। ਨੂੰਹ ਜਮਾਂ ਵਰਤਣੋਂ ਗਈ ਸੀ। ਚਾਰ ਕੁ ਸਾਲ ਬਾਅਦ ਪੋਤਰਾ ਆਪਣੇ ਕਿਸੇ ਦੋਸਤ ਨਾਲ ਮਿਲਣ ਆਇਆ। ਧੀ ਨੇ ਵਾਰ-ਵਾਰ ਚੁੰਮਿਆ ਉਹਨੂੰ, ਵੱਡਾ ਹੋ ਗਿਆ।
ਅੰਦਰ ਆ ਮੈਨੂੰ ਘੁੱਟ ਕੇ ਜੱਫੀ ਪਾਈ ਤੇ ਕਹਿਣ ਲੱਗਾ ਕਿ ਤੁਸੀਂ ਨਾਲ ਚੱਲਿਓ ਮੇਰੇ, ਪਿੰਡ ਰਹਾਂਗੇ ਆਪਾਂ। ਮੈਂ ਆਪਣੇ ਪਿੰਡ ਹੀ ਪਟਵਾਰੀ ਲੱਗ ਗਿਆ, ਮਾਂ ਆਪੇ ਸ਼ਹਿਰ ਰਹੀ ਜਾਵੇ। ਮੇਰਾ ਕਾਲਜਾ ਠਰ ਗਿਆ। ਧੀ ਭੱਜੀ ਫਿਰੇ ਸੇਵਾ ਕਰਦੀ। ਕਿੰਨੇ ਸਾਲਾਂ ਬਾਅਦ ਵੀਰ ਦੀ ਸ਼ਕਲ ਦਾ ਭਤੀਜਾ ਮਿਲਿਆ। ਸੰਧਾਰੇ 'ਚ ਬਿਸਕੁਟ, ਮਠਿਆਈ ਤੇ ਹਾਂ, ਦੋਹਤੇ ਲਈ ਲੇਜ਼ ਵੀ ਲੈ ਕੇ ਆਇਆ ਸੀ। ਮੇਰਾ ਸਾਰਾ ਸਮਾਨ, ਕੱਪੜੇ, ਦਵਾਈਆਂ ਧੀ ਨੇ ਪੈਕ ਕਰ ਦਿੱਤੇ। ਪੋਤਾ ਭੂਆ ਨਿੱਕੀ ਨੂੰ ਦੱਸ ਰਹੇ ਸੀ ਕਿ ਸਾਰਾ ਘਰ ਦਾ ਫਰਨੀਚਰ ਬਦਲਾ ਦਿੱਤਾ ਤੇ ਸਫਾਈ ਵੀ ਕਰਾ ਦਿੱਤੀ। ਧੀ ਦੇ ਮੂੰਹੋਂ ਨਿਕਲਿਆ ਕਿ ਬੀਬੀ ਦਾ ਸੰਦੂਖ ਵੀ ਸੁੱਟ-ਸੁੱਟ ਦਿੱਤਾ, ਤਾਂ ਪੋਤਾ ਉਸ ਨੂੰ ਗੱਲ ਵੱਖੜੀ 'ਚ ਲੈਂਦਾ ਕਿਹਾ ਕਿ ਭੂਆ, ਮੈਂ ਹੁਣ ਕਮਲਾ ਨਹੀਂ, ਨਿੱਕਾ ਹੁੰਦਾ ਸੀ ਜਿਵੇਂ ਬੀਬੀ ਦਾ ਸੰਦੂਖ ਪਾਲਿਸ਼ ਕਰਵਾ ਦਿੱਤਾ। ਮੇਰੀ ਧੀ ਨੇ ਭਤੀਜੇ ਦਾ ਮੱਥਾ ਚੁੰਮਿਆ। ਉਹਨੇ ਆਪਦੀ ਭੂਆ ਨੂੰ ਮਰੋੜ ਕੇ ਜਿਹੇ ਕਿੰਨੇ ਨੋਟ ਫੜਾ ਦਿੱਤੇ ਤੇ ਕਿਹਾ, ਹੁਣ ਨਾ ਨੁੱਕਰ ਨਾ ਕਰੀਂ, ਰੱਖ ਲੈ ਭੂਆ ਚੁੱਪ ਕਰਕੇ। ਚਾਰ ਸਾਲਾਂ ਦਾ ਹਿਸਾਬ ਆਪਣਾ ਉਹ ਕਦੇ ਫਿਰ ਸਹੀ। ਇਹ ਸਭ ਦੇਖ ਮੇਰੀ ਭੁੱਬ ਨਿਕਲ ਗਈ ਤੇ ਮਹਿਸੂਸ ਹੋਇਆ ਕਿ ਗੁੜ੍ਹਤੀ ਤੇ ਸੰਗਤ ਦਾ ਅਸਰ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿੰਦਾ ਹੈ। ਮੈਂ ਪੋਤੇ ਨਾਲ ਵੱਡੀ ਕਾਰ 'ਚ ਬੈਠ ਕੇ ਪਿੰਡ ਆ ਗਿਆ। ਧੰਨਵਾਦ।